ਹੈਲੋ ਜੀ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਤੇਈ ਬ੍ਰੈਸਟ ਦੀ ਕਾਟ। ਇਸ ਦੇ ਲਈ ਆਪਾਂ ਨੇ ਤੀਰਾ ਲੈਣਾ ਗਾ ਸਾਢੇ ਛੇ ਇੰਚ, ਮੋਢਾ ਲੈਣਾ ਗਾ ਸਾਢੇ ਛੇ ਇੰਚ। ਇੱਥੋਂ ਆਪਾਂ ਨੇ ਬੈਕ ਕਾਟ ਲਈ ਲਾਇਆ ਹੈ ਦੋ ਇੰਚ ਤੇ ਅੱਧਾ ਇੰਚ ਮੂਹਰ ਨੂੰ ਡਾਊਨ ਕਾਟ ਪਾਈ ਹੈਗੀ ਆ। ਬੈਕ ਦੀ ਕਾਟ ਲਈ ਜਿਹੜਾ ਆਪਾਂ ਨੇ ਦੋ ਇੰਚ ਲਾਇਆ ਗਾ, ਆ ਇਹਦੀ ਪਿੱਛੋਂ ਗਲਾਈ ਐਵੇਂ ਦਿੱਤੀ ਜਾਂਦੀ ਆ ਕਿਉਂਕਿ ਪਿੱਛੇ ਝੋਲ ਨਾ ਪਵੇ। ਜੇ ਆਪਣੀ ਫਿਟਿੰਗ ਵੀਹ ਬਰੈਸਟ ਤੋਂ ਘੱਟ ਆ ਤਾਂ ਆਪਾਂ ਨਿਸ਼ਾਨ ਡੇਢ ਇੰਚ ਤੇ ਲਗਾਉਣੇ ਆ, ਇਸ ਜੇ ਵੀਹ ਤੋਂ ਵੱਧ ਆ ਤਾਂ ਆਪਾਂ ਲਾਉਣੇ ਆਗੇ ਦੋ ਇੰਚ ਤੇ। ਇੱਥੋਂ ਅੱਧਾ ਇੰਚ ਆਪਾਂ ਨੇ ਡਾਊਨ ਕਾਟ ਪਾਈ ਹੈਗੀ ਕਿਉਂਕਿ ਆਪਣਾ ਤੀਰਾ ਨਹੀਂ ਡਿੱਗਦਾ। ਇੱਥੋਂ ਆਪਾਂ ਨੇ ਸਵਾ ਇੰਚ ਰੱਖ ਕੇ ਮੂਰਲੀ ਕਾਟ ਪਾਈ ਆ, ਦੋ ਇੰਚ ਰੱਖ ਕੇ ਆਪਾਂ ਪਾਈ ਆ ਪਿਛਲੀ ਕਾਟ। ਬ੍ਰੈਸਟ ਹੈਗੀ ਇਹਨਾਂ ਦੀ ਤੇਈ ਇੰਚ, ਆਪਾਂ ਨੇ ਲਾਈ ਹੈਗੀ ਚੌਵੀ ਇੰਚ ਕਿਉਂਕਿ ਅੱਧਾ ਅੱਧਾ ਇੰਚ ਆਪਣਾ ਪਲੋਈਆਂ ਵਿੱਚ ਆ ਜਾਂਦਾ ਗਾ। ਪਲੋਈ ਲਾਈ ਹੈਗੀ ਆਪਾਂ ਇਹਨਾਂ ਦੀ ਤੇਰਾਂ ਇੰਚ ਤੇ ਕਿਉਂਕਿ ਭਾਰੀ ਨਾਪ ਹੋਣ ਕਰਕੇ ਪਲੋਈ ਆਪਾਂ ਨੂੰ ਨੀਵੀਂ ਪਾਉਣੀ ਪੈਂਦੀ। ਇੱਥੋਂ ਡਿਫਰੈਂਸ ਰੱਖਿਆ ਆਪਾਂ ਨੇ ਢਾਈ ਇੰਚ ਦਾ, ਇੱਥੋਂ ਰੱਖਿਆ ਆਪਾਂ ਨੇ ਦੋ ਇੰਚ ਦਾ। ਆਪਾਂ ਨੇ ਜਿਹੜਾ ਸਾਢੇ ਛੇ ਇੰਚ ਮੋਢਾ ਕੱਟਿਆ ਗਾ, ਇਹਦਾ ਮਤਲਬ ਆਪਣਾ ਜਿਹੜਾ ਗਲਾ ਪਿੱਛੇ ਨੂੰ ਆਉਂਦਾ, ਆਪਾਂ ਨੇ ਉੱਪਰ ਨੂੰ ਰੱਖ ਰੱਖ ਚੱਕ ਕੇ ਕਾਟ ਨਹੀਂ ਪਾਈ। ਆਪਾਂ ਮਤਲਬ ਇੱਥੋਂ ਜਿਹੜਾ ਪਲੋਈ ਵਿੱਚ ਕੱਪੜਾ ਆਊਗਾ ਉਹ ਮਤਲਬ ਆਪਾਂ ਨੇ ਇੱਥੋਂ ਟੱਕ ਲਗਾਇਆ ਗਾ। ਜਦੋਂ ਆਪਣਾ ਪਲੋਈ ਵਿੱਚ ਕੱਪੜਾ ਆ ਗਿਆ ਤੇ ਪਿਛਲਾ ਪੀਸ ਵੱਧ ਜੂਗਾ, ਮੂਹਰਲਾ ਪੀਸ ਘੱਟ ਜੂਗਾ, ਤਾਂ ਆਪਾਂ ਟੱਕ ਨਾਲ ਮਿਲਾ ਕੇ ਇੱਥੋਂ ਮਤਲਬ ਇੰਨਾ ਜੋ ਪਿਛਲਾ ਪੀਸ ਇੰਨਾ ਵੱਧ ਜਾਂਦਾ ਗਾ ਤੇ ਉਹਦੇ ਆਪਾਂ ਕਾਟ ਪਾ ਕੇ ਇਸ ਦੇ ਨਾਲ ਆਪਣਾ ਗਲਾ ਮਤਲਬ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਆਪ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋ। Thank you.